ਸਤਿ ਸ਼੍ਰੀ ਅਕਾਲ ਜੀ, Study Time ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦਾ ਆਪਣਾ Punjabi Vyakaran ਦਾ ਟੌਪਿਕ ਹੈਗਾ ਜੀ ਵਿਸ਼ੇਸ਼ਣ। ਅੱਜ ਆਪਾਂ ਵਿਸ਼ੇਸ਼ਣ ਬਾਰੇ ਪੜਾਂਗੇ ਕਿ ਵਿਸ਼ੇਸ਼ਣ ਕੀ ਹੁੰਦਾ। ਜਿਹੜਾ ਸ਼ਬਦ ਬੋਧ ਆ, ਉਹਨੂੰ 8 ਵਰਗਾਂ ਦੇ ਵਿੱਚ ਵੰਡਿਆ ਗਿਆ। ਤਾਂ ਪਹਿਲਾ ਸੀਗਾ ਨਾਮ, ਦੂਜਾ ਪੜਨਾਮ ਤੇ ਤੀਸਰਾ ਹੈਗਾ ਜੀ ਵਿਸ਼ੇਸ਼ਣ। ਵਿਸ਼ੇਸ਼ਣ ਨੂੰ ਇੰਗਲਿਸ਼ ਦੇ ਵਿੱਚ ਆਪਾਂ ਐਡਜੈਕਟਿਵ ਆਖਦੇ ਹਾਂ। ਵਿਸ਼ੇਸ਼ਣ ਕੀ ਹੁੰਦਾ, ਇਹਦੀ ਪਰਿਭਾਸ਼ਾ ਦੀ ਗੱਲ ਕਰੀਏ, ਕਹਿੰਦੇ ਕਿਸੇ ਨਾਮ ਜਾਂ ਪੜਨਾਮ ਦੀ ਵਿਸ਼ੇਸ਼ਤਾ ਦੱਸ ਕੇ ਉਸ ਨੂੰ ਆਮ ਤੋਂ ਖਾਸ ਬਣਾਉਣ ਵਾਲੇ ਸ਼ਬਦਾਂ ਨੂੰ ਵਿਸ਼ੇਸ਼ਣ ਆਖਿਆ ਜਾਂਦਾ। ਕਿ ਨਾਮ ਜਾਂ ਪੜਨਾਮ, ਨਾਉਨ ਜਾਂ ਪ੍ਰਨਾਊਨ, ਉਹਨਾਂ ਦੀ ਵਿਸ਼ੇਸ਼ਤਾ ਦੱਸ ਕੇ ਆਮ ਤੋਂ ਖਾਸ ਬਣਾਉਣ ਵਾਲੇ ਜਿਹੜੇ ਸ਼ਬਦ ਆ, ਉਹਨਾਂ ਨੂੰ ਆਪਾਂ ਕੀ ਕਹਾਂਗੇ ਜੀ? ਵਿਸ਼ੇਸ਼ਣ ਕਹਾਂਗੇ। ਤੇ ਇਹ ਜਿਹੜੀ ਵਿਸ਼ੇਸ਼ਤਾ ਜੀ, ਇਹ ਚੰਗੀ ਵੀ ਹੋ ਸਕਦੀ ਆ ਤੇ ਮਾੜੀ ਵੀ ਹੋ ਸਕਦੀ ਆ। ਜਿਵੇਂ ਬਹਾਦਰ ਆ ਜੀ, ਮਿਹਨਤੀ ਆ, ਇਹਨਾਂ ਨੂੰ ਆਪਾਂ ਕੀ ਕਹਾਂਗੇ? ਵਿਸ਼ੇਸ਼ਣ ਕਹਾਂਗੇ। ਵਿਸ਼ੇਸ਼ਣ ਆ ਜਿਹੜਾ, ਇਹ ਪੰਜ ਪ੍ਰਕਾਰ ਦਾ ਹੁੰਦਾ ਜੀ। ਪਹਿਲਾ ਹੈਗਾ ਗੁਣਵਾਚਕ ਵਿਸ਼ੇਸ਼ਣ, ਦੂਜਾ ਹੈਗਾ ਨਿਸ਼ਚੈਵਾਚਕ ਵਿਸ਼ੇਸ਼ਣ, ਤੀਸਰਾ ਹੈਗਾ ਜੀ ਸੰਖਿਆਵਾਚਕ ਵਿਸ਼ੇਸ਼ਣ, ਚੌਥਾ ਹੈਗਾ ਪੜਨਾਮੀ ਵਿਸ਼ੇਸ਼ਣ ਤੇ ਪੰਜਵਾਂ ਹੈਗਾ ਪਰਿਮਾਣਵਾਚਕ ਵਿਸ਼ੇਸ਼ਣ। ਹਾਂਜੀ, ਵਿਸ਼ੇਸ਼ਣ ਪੰਜ ਪ੍ਰਕਾਰ ਦਾ ਹੁੰਦਾ। ਪਹਿਲਾ ਹੈਗਾ ਗੁਣਵਾਚਕ ਵਿਸ਼ੇਸ਼ਣ। ਗੁਣਵਾਚਕ ਵਿਸ਼ੇਸ਼ਣ ਕਹਿੰਦੇ ਕਿਸੇ ਨਾਮ ਜਾਂ ਪੜਨਾਮ ਦੇ ਗੁਣ ਜਾਂ ਔਗਣ ਦੱਸ ਕੇ ਉਸ ਨੂੰ ਆਮ ਤੋਂ ਖਾਸ ਬਣਾਉਣ ਵਾਲੇ ਜਿਹੜੇ ਸ਼ਬਦ ਆ, ਉਹਨਾਂ ਨੂੰ ਗੁਣਵਾਚਕ ਵਿਸ਼ੇਸ਼ਣ ਕਿਹਾ ਜਾਊਗਾ। ਕਿ ਜਿਹੜੇ ਗੁਣ ਜਾਂ ਔਗਣ ਆ, ਉਹ ਜਿਹੜੇ ਸ਼ਬਦ ਹੋਣਗੇ, ਉਹਨਾਂ ਨੂੰ ਆਮ ਤੋਂ ਖਾਸ ਬਣਾ ਦੇਣਗੇ, ਸਪੈਸ਼ਲ ਬਣਾਉਣ ਵਾਲੇ ਜਿਹੜੇ ਸ਼ਬਦ ਆ, ਉਹਨਾਂ ਨੂੰ ਕੀ ਕਹਾਂਗੇ ਜੀ ਆਪਾਂ? ਗੁਣਵਾਚਕ ਵਿਸ਼ੇਸ਼ਣ ਕਹਾਂਗੇ। ਜਿਵੇਂ ਕਾਲਾ ਹੋ ਗਿਆ, ਗੋਰਾ, ਸੱਚਾ, ਇਹ ਸਾਰੇ ਕੀ ਹੈ ਜੀ? ਗੁਣਵਾਚਕ ਵਿਸ਼ੇਸ਼ਣ ਆ। ਉਦਾਹਰਨ ਦੇਖੋ, ਜਿਵੇਂ ਰਾਮ ਬੜਾ ਇਮਾਨਦਾਰ ਹੈ। ਇਹਦੇ ਵਿੱਚ ਜਿਹੜਾ ਇਮਾਨਦਾਰ ਸ਼ਬਦ ਆ, ਇਹ ਇੱਕ ਗੁਣ ਦੱਸ ਰਿਹਾ ਨਾ ਕਿ ਰਾਮ ਆ ਜਿਹੜਾ ਬੜਾ ਇਮਾਨਦਾਰ ਆ, ਉਹਦਾ ਗੁਣ ਦੱਸ ਰਿਹਾ, ਤਾਂ ਆਪਾਂ ਉਹ ਕੀ ਹੋਊਗਾ ਜੀ? ਗੁਣਵਾਚਕ ਵਿਸ਼ੇਸ਼ਣ। ਸ਼ੀਲਾ ਬੜੀ ਬੇਈਮਾਨ ਹੈ, ਬੇਈਮਾਨ ਕੀ ਆ? ਉਹਦਾ ਔਗਣ ਆ, ਤਾਂ ਇਹ ਵੀ ਕਾਹਦੇ ਵਿੱਚ ਆਜੂ ਜੀ? ਗੁਣਵਾਚਕ ਵਿਸ਼ੇਸ਼ਣ ਦੇ ਵਿੱਚ। ਜਿਹੜਾ ਗੁਣਵਾਚਕ ਵਿਸ਼ੇਸ਼ਣ ਆ, ਇਹਨੂੰ ਅੱਗੋਂ ਇਹਦੀਆਂ ਤਿੰਨ ਕਿਸਮਾਂ ਹੁੰਦੀਆਂ ਜੀ, ਤਿੰਨ ਅਵਸਥਾ ਦੇ ਵਿੱਚ ਇਹਨੂੰ ਸਮਝਿਆ ਜਾ ਸਕਦਾ। ਪਹਿਲਾ ਹੈਗਾ ਸਧਾਰਨ ਗੁਣਵਾਚਕ ਵਿਸ਼ੇਸ਼ਣ। ਇਹਦੇ ਵਿੱਚ ਕਿਸੇ ਦਾ ਗੁਣ ਜਾਂ ਔਗਣ ਦੱਸਦੇ ਆ, ਤਾਂ ਇਹਨੂੰ ਆਪਾਂ ਕੀ ਕਹਾਂਗੇ ਜੀ? ਸਧਾਰਨ ਗੁਣਵਾਚਕ ਵਿਸ਼ੇਸ਼ਣ। ਜਿਵੇਂ ਸੀਤਾ ਬੜੀ ਹੁਸ਼ਿਆਰ ਹੈ, ਤੇ ਇਹਦੇ ਵਿੱਚ ਜਿਹੜੀ ਸੀਤਾ, ਸੀਤਾ ਦਾ ਗੁਣ ਕੀ ਦੱਸਿਆ ਗਿਆ? ਕਿ ਉਹ ਹੁਸ਼ਿਆਰ ਆ, ਤਾਂ ਜਿਹੜਾ ਹੁਸ਼ਿਆਰ ਸ਼ਬਦ ਆ, ਇਹਦਾ ਗੁਣ ਦੱਸਿਆ, ਇਹ ਕੀ ਆ ਜਾਊਗਾ ਜੀ? ਸਧਾਰਨ ਗੁਣਵਾਚਕ ਵਿਸ਼ੇਸ਼ਣ। ਦੂਸਰਾ ਹੈਗਾ ਅਧਿਕਤਰ ਗੁਣਵਾਚਕ ਵਿਸ਼ੇਸ਼ਣ। ਕਹਿੰਦੇ ਅਜਿਹਾ ਵਿਸ਼ੇਸ਼ਣ ਜਿਸ ਵਿੱਚ ਇੱਕ ਵਿਅਕਤੀ ਦੀ ਦੂਸਰੇ ਨਾਲ ਤੁਲਨਾ ਕੀਤੀ ਜਾਵੇ। ਕਹਿਣ ਦਾ ਭਾਵ ਇਹ ਹੈ ਕਿ ਪਹਿਲੇ ਦੀ ਦੂਜੇ ਨਾਲ ਜਦੋਂ ਆਪਾਂ ਤੁਲਨਾ ਕਰਾਂਗੇ, ਤਾਂ ਉਹ ਕੀ ਆ ਜਾਊਗਾ ਜੀ? ਅਧਿਕਤਰ ਗੁਣਵਾਚਕ ਵਿਸ਼ੇਸ਼ਣ। ਜਿਵੇਂ ਮੁੰਡਾ ਕੁੜੀ ਨਾਲੋਂ ਸੋਹਣਾ ਹੈ, ਇਹਦੇ ਵਿੱਚ ਜਿਹੜਾ ਮੁੰਡਾ, ਮੁੰਡੇ ਦੀ ਜਿਹੜੀ ਤੁਲਨਾ ਉਹ ਕੁੜੀ ਨਾਲ ਕੀਤੀ ਗਈ ਆ ਕਿ ਉਹ ਕੁੜੀ ਨਾਲੋਂ ਸੋਹਣਾ ਗਾ, ਤਾਂ ਉਹ ਕਾਹਦੇ ਵਿੱਚ ਆ ਜਾਊਗਾ ਜੀ? ਅਧਿਕਤਰ ਗੁਣਵਾਚਕ ਵਿਸ਼ੇਸ਼ਣ ਦੇ ਵਿੱਚ। ਹਾਂਜੀ, ਤੀਸਰਾ ਹੈਗਾ ਅਧਿਕਤਮ ਗੁਣਵਾਚਕ ਵਿਸ਼ੇਸ਼ਣ। ਕਹਿੰਦੇ ਇੱਕ ਵਿਅਕਤੀ ਦੀ ਪੂਰੀ ਸ਼੍ਰੇਣੀ ਨਾਲ ਤੁਲਨਾ ਕੀਤੀ ਜਾਵੇ।
ਜਾਂ ਕਿਸੇ ਵਿਸ਼ੇਸ਼ ਗੁਣ ਵੱਲ ਧਿਆਨ ਦਿਵਾਇਆ ਜਾਂਦਾ ਹੈ, ਤਾਂ ਉਸ ਨੂੰ ਆਪਾਂ ਅਧਿਕਤਮ ਗੁਣਵਾਚਕ ਵਿਸ਼ੇਸ਼ਣ ਕਹਾਂਗੇ। ਕਿ ਇੱਕ ਵਿਅਕਤੀ ਆ, ਉਹਦੀ ਪੂਰੀ ਸ਼੍ਰੇਣੀ ਦੇ ਨਾਲ ਜਦੋਂ ਤੁਲਨਾ ਕੀਤੀ ਜਾਂਦੀ ਆ, ਤਾਂ ਉਹਨੂੰ ਆਪਾਂ ਕੀ ਕਹਾਂਗੇ? ਅਧਿਕਤਮ ਗੁਣਵਾਚਕ ਵਿਸ਼ੇਸ਼ਣ। ਐਗਜ਼ਾਮਪਲ ਦੇਖੋ, ਜਿਵੇਂ ਸ਼ਿੰਦੋ ਸਾਰੇ ਪਿੰਡ ਵਿੱਚੋਂ ਵੱਧ ਚਲਾਕ ਹੈ। ਇਹਦੇ ਵਿੱਚ ਸਾਰੇ ਪਿੰਡ ਵਿੱਚੋਂ ਸਾਰਿਆਂ ਦੀ ਗੱਲ ਆ ਗਈ, ਤਾਂ ਪੂਰੀ ਮਤਲਬ ਕਿ ਪਿੰਡ ਦੀ ਗੱਲ ਆ ਗਈ, ਤਾਂ ਆਪਾਂ ਇਹਨੂੰ ਕੀ ਕਹਾਂਗੇ ਜੀ? ਅਧਿਕਤਮ ਗੁਣਵਾਚਕ ਵਿਸ਼ੇਸ਼ਣ। ਦੂਸਰਾ ਹੈਗਾ ਜੀ ਨਿਸ਼ਚੈਵਾਚਕ ਵਿਸ਼ੇਸ਼ਣ। ਨਿਸ਼ਚੈਵਾਚਕ ਵਿਸ਼ੇਸ਼ਣ ਉਹ ਹੁੰਦਾ, ਕਹਿੰਦੇ ਨਿਸ਼ਚਿਤ ਜਾਂ ਪੱਕੇ ਟਿਕਾਣੇ ਵਾਲੀਆਂ ਵਸਤੂਆਂ ਜਾਂ ਵਿਅਕਤੀਆਂ ਦੀ ਵਿਸ਼ੇਸ਼ਤਾ ਦੱਸਣ ਵਾਲੇ ਜਿਹੜੇ ਸ਼ਬਦ ਆ, ਉਹਨਾਂ ਨੂੰ ਆਪਾਂ ਕੀ ਕਹਾਂਗੇ? ਨਿਸ਼ਚੈਵਾਚਕ ਵਿਸ਼ੇਸ਼ਣ ਕਹਾਂਗੇ। ਉਦਾਹਰਨ ਜਿਵੇਂ ਇਹ ਕੁੜੀ ਚੰਨ ਵਰਗੀ ਹੈ, ਇਹਦੇ ਵਿੱਚ ਜਿਹੜਾ ਇਹ ਸ਼ਬਦ ਆ, ਇਹ ਹੈਗਾ ਜੀ ਨਿਸ਼ਚੈਵਾਚਕ ਵਿਸ਼ੇਸ਼ਣ। ਤੀਸਰਾ ਹੈਗਾ ਸੰਖਿਆਵਾਚਕ ਵਿਸ਼ੇਸ਼ਣ। ਸੰਖਿਆਵਾਚਕ ਵਿਸ਼ੇਸ਼ਣ ਉਹ ਹੁੰਦਾ, ਕਹਿੰਦੇ ਕਿਸੇ ਨਾਮ ਜਾਂ ਪੜਨਾਮ ਦੀ ਗਿਣਤੀ ਜਾਂ ਸੰਖਿਆ ਦੱਸ ਕੇ, ਆਪਾਂ ਨੂੰ ਗਿਣਤੀ ਜਾਂ ਸੰਖਿਆ ਦਾ ਪਤਾ ਲੱਗੇ, ਦੱਸ ਕੇ ਉਸਨੂੰ ਆਮ ਤੋਂ ਖਾਸ ਬਣਾਉਣ ਵਾਲੇ ਜਿਹੜੇ ਸ਼ਬਦ ਆ, ਉਹਨਾਂ ਨੂੰ ਆਪਾਂ ਕੀ ਕਹਾਂਗੇ ਜੀ? ਉਹਨਾਂ ਨੂੰ ਆਪਾਂ ਸੰਖਿਆਵਾਚਕ ਵਿਸ਼ੇਸ਼ਣ ਕਹਾਂਗੇ। ਜਿਵੇਂ ਐਗਜ਼ਾਮਪਲ ਦੇਖੋ, ਜਿਵੇਂ ਮੇਰੇ ਕੋਲ 9 ਪੈਨ ਹਨ, ਇਹਦੇ ਵਿੱਚ ਜਿਹੜਾ 9 ਆ, ਉਹ ਇੱਕ ਗਿਣਤੀ ਦੱਸ ਰਿਹਾ ਨਾ ਆਪਾਂ ਨੂੰ, ਤਾਂ ਇਹ ਕੀ ਹੈ ਜੀ? ਸੰਖਿਆਵਾਚਕ ਵਿਸ਼ੇਸ਼ਣ। ਚੌਥਾ ਹੈਗਾ ਜੀ ਪੜਨਾਮੀ ਵਿਸ਼ੇਸ਼ਣ। ਪੜਨਾਮੀ ਵਿਸ਼ੇਸ਼ਣ ਉਹ ਹੁੰਦਾ, ਕਹਿੰਦੇ ਉਹ ਸ਼ਬਦ ਜਿਹੜੇ ਹੋਣ ਤਾਂ ਪੜਨਾਮ, ਪਰ ਨਾਮ ਦੇ ਨਾਲ ਮਿਲ ਕੇ ਵਿਸ਼ੇਸ਼ਣ ਬਣ ਜਾਣ, ਉਹਨਾਂ ਨੂੰ ਆਪਾਂ ਕੀ ਕਹਾਂਗੇ ਜੀ? ਪੜਨਾਮੀ ਵਿਸ਼ੇਸ਼ਣ ਆਖਿਆ ਜਾਂਦਾ ਉਹਨਾਂ ਨੂੰ। ਪੜਨਾਮੀ ਵਿਸ਼ੇਸ਼ਣ ਦੀ ਉਦਾਹਰਨ ਦੇਖੋ, ਇਹਦੇ ਵਿੱਚ ਹੈਗਾ ਜਿਵੇਂ ਕਿਹੜਾ ਅੰਬ ਮਿੱਠਾ ਹੈ। ਇਹਦੇ ਵਿੱਚ ਜਿਹੜਾ ਮਿੱਠਾ ਸ਼ਬਦ ਆ, ਇਹ ਕੀ ਹੈ ਜੀ? ਇਹ ਤਾਂ ਹੈਗਾ ਨਾਮ, ਤੇ ਜਿਹੜਾ ਕਿਹੜਾ ਸ਼ਬਦ ਆ, ਇਹ ਹੈਗਾ ਜੀ ਪੜਨਾਮ। ਤੇ ਜਦੋਂ ਇਹ ਨਾਮ ਤੇ ਪੜਨਾਮ ਦੋਨੇ ਆਪਸ ਦੇ ਵਿੱਚ ਜੁੜ ਕੇ ਵਿਸ਼ੇਸ਼ਣ ਬਣ ਜਾਣ, ਤਾਂ ਆਪਾਂ ਉਹਨੂੰ ਕੀ ਕਹਾਂਗੇ ਜੀ? ਪੜਨਾਮੀ ਵਿਸ਼ੇਸ਼ਣ ਆਖਿਆ ਜਾਊਗਾ। ਹਾਂਜੀ, ਪੰਜਵਾਂ ਹੈਗਾ ਪਰਿਮਾਣਵਾਚਕ ਵਿਸ਼ੇਸ਼ਣ। ਪਰਿਮਾਣਵਾਚਕ ਵਿਸ਼ੇਸ਼ਣ ਕਹਿੰਦੇ ਅਜਿਹਾ ਵਿਸ਼ੇਸ਼ਣ ਮਾਪੀਆਂ, ਤੋਲੀਆਂ ਜਾਂ ਮਿਣੀਆਂ ਜਾ ਸਕਣ ਵਾਲੀਆਂ ਚੀਜ਼ਾਂ ਦੀ ਵਿਸ਼ੇਸ਼ਤਾ ਦੱਸੇ, ਉਹਨਾਂ ਨੂੰ ਆਪਾਂ ਕੀ ਕਹਾਂਗੇ ਜੀ? ਪਰਿਮਾਣਵਾਚਕ ਵਿਸ਼ੇਸ਼ਣ। ਇਹਦੇ ਵਿੱਚ ਕਿਲੋ, ਪਾਈਆ, ਲੀਟਰ, ਮੀਟਰ ਇਹ ਸਾਰੇ ਆ ਜਾਣਗੇ। ਉਦਾਹਰਨ ਦੇਖੋ, ਜਿਵੇਂ 2 ਮੀਟਰ ਕੱਪੜਾ ਲੈ ਕੇ ਆਓ, ਤੇ ਜਿਹੜਾ 2 ਮੀਟਰ ਕੱਪੜਾ ਹੈਗਾ, ਮਤਲਬ ਕਿ 2 ਮੀਟਰ ਆ, ਉਹਨੂੰ ਆਪਾਂ ਕੀ ਕਰ ਸਕਦੇ ਹਾਂ? ਕੱਪੜੇ ਨੂੰ ਮਿਣ ਸਕਦੇ ਹਾਂ, ਮਿਣਤੀ ਕਰ ਸਕਦੇ ਹਾਂ। ਤਾਂ ਇਹ ਕਾਹਦੇ ਵਿੱਚ ਆਜੂ ਜੀ? ਪਰਿਮਾਣਵਾਚਕ ਵਿਸ਼ੇਸ਼ਣ ਦੇ ਵਿੱਚ। ਧੰਨਵਾਦ ਜੀ।